ਪੰਜਾਬ ਦੇ ਵਿੱਚ 23 ਸਾਲਾ ਕੁੜੀ ਦਾ ਕਤਲ ਹੋਇਆ। ਇਸ ਕੁੜੀ ਦੇ ਕਤਲ ਦੇ ਵਿੱਚ ਫ਼ਿਲਮੀ ਅਦਾਕਾਰ ਤੇ ਮਹਿੰਗੇ ਇੰਟਰਨੈਸ਼ਨਲ ਖਿਡਾਰੀ ਸ਼ਾਮਲ ਨੇ। ਪੰਜਾਬ ਦੇ ਵਿੱਚ 23 ਸਾਲਾ ਕੁੜੀ ਦਾ ਕਤਲ ਹੋਇਆ। ਇਸ ਕੁੜੀ ਦੇ ਕਤਲ ਦੇ ਵਿੱਚ ਫ਼ਿਲਮੀ ਅਦਾਕਾਰ ਤੇ ਮਹਿੰਗੇ ਇੰਟਰਨੈਸ਼ਨਲ ਖਿਡਾਰੀ ਸ਼ਾਮਲ ਨੇ, ਕਿਉਂਕਿ ਇਹ ਕਤਲ ਆ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ। ਇੱਕ 23 ਸਾਲਾ ਕੁੜੀ ਦਾ ਕਤਲ ਉਸ ਦੇ ਸਕੇ ਭਰਾ ਦੇ ਵੱਲੋਂ ਕੀਤਾ ਜਾਂਦਾ, ਪਰ ਇਹਦੇ ਵਿੱਚ ਫ਼ਿਲਮੀ ਅਦਾਕਾਰ ਜਾਂ ਖਿਡਾਰੀਆਂ ਨੂੰ ਕਿਉਂ ਮੰਨਿਆ ਗਿਆ? ਕਿਉਂਕਿ ਉਸ ਮੁੰਡੇ ਨੇ ਕੀ ਕੀਤਾ ਕਿ ਜਿਹੜੀਆਂ ਆਨਲਾਈਨ ਗੇਮਾਂ ਚੱਲਦੀਆਂ ਨੇ ਕਿ ਤੁਸੀਂ ਕ੍ਰਿਕਟ ਦੀਆਂ ਟੀਮਾਂ ਬਣਾਓ, ਕਰੋੜਾਂ ਰੁਪਏ ਜਿੱਤੋਗੇ, ਤੁਸੀਂ ਆਹ ਟੀਮਾਂ ਬਣਾਓ, ਤੁਸੀਂ ਥਾਰ ਗੱਡੀ ਜਿੱਤ ਲਓਗੇ, ਤੁਸੀਂ ਆਹ ਇਸ ਗੇਮ ਨੂੰ ਅਪਲੋਡ ਕਰ ਲਓ, ਤੁਸੀਂ ਮਾਲੋ ਮਾਲ ਹੋ ਜਾਵੋਗੇ। ਇਹ ਜਿਹੜੀਆਂ ਗੇਮਾਂ ਨੇ ਇਹ ਫ਼ਿਲਮੀ ਅਦਾਕਾਰ ਦਿੰਦੇ ਨੇ ਜਾਂ ਹੋਰ ਪ੍ਰਸਿੱਧ ਜਿਹੜੇ ਸੋਸ਼ਲ ਮੀਡੀਆ ਤੇ ਜਿਨ੍ਹਾਂ ਦਾ ਨਾਮ ਹੈ, ਜਿਨ੍ਹਾਂ ਨੂੰ ਅਸੀਂ ਫੋਲੋ ਕਰਦੇ ਹਾਂ, ਜਿਨ੍ਹਾਂ ਦੇ ਪਿੱਛੇ ਅਸੀਂ ਕਮੈਂਟਾਂ ਦੇ ਵਿੱਚ ਇੱਕ ਦੂਜੇ ਦੀ ਮਾਂ ਭੈਣ ਇੱਕ ਕਰਨ ਲੱਗਿਆਂ ਤੋਂ ਵੀ ਗਰੇਜ ਨਹੀਂ ਕਰਦੇ, ਮੰਦੇ ਸ਼ਬਦ ਬੋਲਦੇ ਹਾਂ, ਇਹ ਉਹਨਾਂ ਦੀਆਂ ਐਡਾਂ ਇਹ ਫ਼ਿਲਮੀ ਅਦਾਕਾਰ ਖਿਡਾਰੀ ਸਾਰੇ ਦਿੰਦੇ ਨੇ। ਕਿਉਂਕਿ ਜਿਹੜੇ ਇਹ ਐਡਾਂ ਚਲਾਉਂਦੇ ਨੇ ਉਹ ਸਰਕਾਰ ਨੂੰ ਟੈਕਸ ਭਰ ਦਿੰਦੇ ਨੇ ਤੇ ਫਿਰ ਸਾਡੇ ਵਰਗੇ ਲੱਖਾਂ ਲੋਕਾਂ ਨੂੰ ਉਹ ਗੁੰਮਰਾਹ ਕਰਕੇ ਲੁੱਟਦੇ ਨੇ। ਇਸੇ ਤਰੀਕੇ ਦਾ ਹੀ ਇਹ ਜਿਹੜਾ ਮਾਮਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਇਆ ਕਿ ਮੁੰਡੇ ਨੂੰ ਆਨਲਾਈਨ ਗੇਮਾਂ ਦਾ ਜਿਹੜਾ ਇਹ ਗਲਤ ਕੰਮਾਂ ਦਾ ਚਸਕਾ ਪੈ ਗਿਆ ਸੀ। ਉਸ ਨੇ 5 ਲੱਖ ਰੁਪਏ ਸੀ ਜਿਹੜੇ ਇਹਨਾਂ ਗੇਮਾਂ ਦੇ ਵਿੱਚ ਖਰਾਬ ਕਰ ਦਿੱਤੇ। ਉਸ ਤੋਂ ਬਾਅਦ ਕੀ ਕਰਦਾ, ਆਪਣੀ ਸਕੂਟਰੀ ਤੇ ਆਈਫੋਨ ਵੀ ਵੇਚ ਦਿੰਦਾ। ਜਦੋਂ ਲਗਾਤਾਰ ਇਹਨਾਂ ਗੇਮਾਂ ਦੇ ਵਿੱਚ ਹਾਰਦਾ ਰਿਹਾ ਤੇ ਉਸ ਤੋਂ ਬਾਅਦ ਉਹਨੇ ਸੋਚਿਆ ਕਿ ਹੁਣ ਮੈਂ ਘਰ ਦੇ ਵਿੱਚੋਂ ਚੋਰੀ ਕਰ ਲਵਾਂ, ਤੇ ਚੋਰੀ ਕਰਨ ਲੱਗਿਆ ਜਦੋਂ ਰਾਤ ਨੂੰ, ਤੇ ਉਸ ਦੀ BBS ਦੇ ਪੜ੍ਹਾਈ ਕਰਦੀ ਭੈਣ ਨੇ ਵੇਖ ਲਿਆ ਕਿ ਮੇਰਾ ਭਰਾ ਚੋਰੀ ਕਰ ਰਿਹਾ। ਜਦੋਂ ਉਸ ਨੇ ਉਹਨੂੰ ਵੇਖਿਆ, ਰੋਕਣਾ ਚਾਹਿਆ, ਤਾਂ ਉਸ ਭਰਾ ਨੇ ਆਪਣੀ ਭੈਣ ਦਾ ਕਤਲ ਕਰ ਦਿੱਤਾ। ਹੁਣ ਦੇਖੋ, ਭੈਣ ਦਾ ਕਤਲ ਕਰ ਦਿੱਤਾ ਤੇ ਆਪ 20 ਸਾਲਾਂ ਦੇ ਲਈ ਜੇਲ੍ਹ ਦੇ ਵਿੱਚ ਚਲਾ ਜਾਊਗਾ ਤੇ ਪਿੱਛੇ ਰਹਿ ਗਏ ਮਾਪੇ। ਆਪਣੇ ਹੀ ਆਪਣਿਆਂ ਨੂੰ ਖਤਮ ਕਰਨ ਲੱਗ ਪਏ ਇਸ ਲਾਲਚ ਦੇ ਵਿੱਚ। ਪਰ ਮੈਂ ਪੁੱਛਣਾ ਚਾਹੁੰਦਾ, ਇਹ ਸਰਕਾਰਾਂ ਨੂੰ ਜ਼ਰੂਰ ਆਪਾਂ ਲਾਮਬੰਦ ਹੋ ਕੇ ਆਵਾਜ਼ ਉਠਾਈਏ, ਕਿਉਂਕਿ ਅਸੀਂ ਤੇ ਪਹਿਲਾਂ ਵੀ ਆਪਣੀਆਂ ਵੀਡੀਓ ਦੇ ਵਿੱਚ ਮੈਸੇਜ ਦਿੰਦੇ ਰਹਿੰਦੇ ਆ ਵੀ ਇਹ ਕਰੋੜਾਂ ਵਾਲੇ ਜਿਹੜੇ ਲੱਖਾਂ ਵਾਲੇ ਕਰੋੜਾਂ ਵਾਲੇ ਲਾਲਚ ਆ, ਇਹਨਾਂ ਦੇ ਵਿੱਚ ਨਾ ਫਸੋ। ਜਿਹੜੀ ਤੁਸੀਂ ਮਿਹਨਤ ਦੀ ਕਮਾਈ ਕੀਤੀ ਆ, ਕੋਈ ਚਾਰ ਪੈਸੇ ਇਕੱਠੇ ਕੀਤੇ ਆ, ਇਸ ਲਾਲਚ ਦੇ ਵਿੱਚ ਨਾ ਖਰਾਬ ਕਰੋ, ਕਿਉਂਕਿ ਦੁਨੀਆ ਤੇ ਕੋਈ ਅਜਿਹਾ ਬੰਦਾ ਨਹੀਂ ਜਿਹੜਾ ਆਪਣਾ ਨੁਕਸਾਨ ਕਰਕੇ ਤੁਹਾਡਾ ਫਾਇਦਾ ਕਰ ਦੇਵੇ, ਜਿਹੜਾ ਤੁਹਾਡੇ ਤੋਂ 10 ਰੁਪਏ ਲੈ ਕੇ ਤੁਹਾਨੂੰ 20 ਰੁਪਏ ਦੇ ਦੇਵੇ।
ਅਜਿਹਾ ਕੁਛ ਨਹੀਂ, ਇੱਕ ਗੁੰਮਰਾਹ ਕਰਨ ਵਾਲੀਆਂ ਗੇਮਾਂ ਹੁੰਦੀਆਂ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਕੰਪਨੀਆਂ 'ਚ ਲੋਕਾਂ ਨੇ ਵੇਖੋ ਕਿੰਨੇ ਕਿੰਨੇ ਪੈਸੇ ਲਾਏ। ਪਹਿਲੀ ਗੱਲ ਤੁਸੀਂ ਇਹ ਕਰ ਲਵੋ ਕਿ ਪਰਲਜ਼ 'ਚ ਕਿੰਨੇ ਲੋਕਾਂ ਨੇ ਪੈਸੇ ਲਾਏ ਸੀ, ਲੱਖਾਂ ਕਰੋੜਾਂ ਅਰਬਪਤੀ। ਤੇ ਨਿਰਮਲ ਸਿੰਘ ਭੰਗੂ ਨੇ ਕੀ ਕੀਤਾ? ਅਰਬਾਂ ਦੀਆਂ ਪ੍ਰਾਪਰਟੀਆਂ ਖਰੀਦੀਆਂ ਕੀਤੀਆਂ, ਪਰ ਆਪ ਹੀ ਜਹਾਨੋਂ ਖਾਲੀ ਹੱਥ ਚਲਾ ਗਿਆ, ਕੱਖ ਨਹੀਂ ਬਚਿਆ। ਜਦੋਂ ਕਦੇ ਰੌਲਾ ਪਾਉਂਦੇ ਆ ਪਰਲਜ ਵਾਲੇ, ਜਿਨ੍ਹਾਂ ਨੇ ਪੈਸੇ ਲਾਏ ਆ, ਸਰਕਾਰ ਕਹਿ ਦਿੰਦੀ ਹੈ ਇਹਨਾਂ ਦੀ ਜ਼ਮੀਨ ਆ, ਐਕਵਾਇਰ ਕਰਾਂਗੇ, ਆਪਣੇ ਹੱਕ ਦੇ ਵਿੱਚ ਲੈ ਲਾਂਗੇ, ਫਿਰ ਉਹ ਵੇਚ ਕੇ ਤੁਹਾਨੂੰ ਪੈਸੇ ਦੇਵਾਂਗੇ। ਕਿਸੇ ਨੂੰ ਕੁਛ ਨਹੀਂ ਮਿਲਦਾ। ਇਹ ਜਿਹੜੇ ਖਿਡਾਰੀ ਨੇ ਜਾਂ ਕਲਾਕਾਰ ਨੇ, ਇਹ ਸਿਰਫ ਪੈਸੇ ਪਿੱਛੇ ਇਹ ਐਡਾਂ ਕਰਦੇ ਨੇ। ਐਡਾਂ ਕਰਕੇ ਕਹਿੰਦੇ ਨੇ ਆਹ ਟੀਮਾਂ ਬਣਾ ਲਓ। ਉਸੇ ਟੀਮ ਦੇ ਜਾਲ ਦੇ ਵਿੱਚ ਇਹ ਫਸ ਗਿਆ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਇਹ ਮੁੰਡਾ, ਤੇ ਜਿਹਨੇ ਆਪਣੀ ਭੈਣ ਦਾ ਕਤਲ ਕਰ ਦਿੱਤਾ। ਹਰ ਰੋਜ਼ ਨਿਤਾ ਪ੍ਰਤੀ ਜਿਹੜਾ ਸਾਈਬਰ ਕ੍ਰਾਈਮ ਵਾਲਿਆਂ ਕੋਲੇ ਆ, ਇੰਨੀਆਂ ਕੁ ਜ਼ਿਆਦਾ ਰਿਪੋਰਟਾਂ, ਇੰਨੀਆਂ ਕੁ ਜ਼ਿਆਦਾ ਜਿਹੜੀਆਂ ਐਪਲੀਕੇਸ਼ਨਾਂ ਜਾਂਦੀਆਂ ਨੇ ਕਿ ਸਾਡੇ ਨਾਲ 10 ਲੱਖ ਦੀ ਠੱਗੀ ਹੋ ਗਈ, ਕੋਈ ਕਹਿੰਦਾ ਕਰੋੜ ਦੀ ਠੱਗੀ ਹੋ ਗਈ, ਕਿਸੇ ਨਾਲ 50 ਲੱਖ ਦੀ ਹੋ ਗਈ, ਕਿਸੇ ਨਾਲ 5 ਲੱਖ ਦੀ ਹੋ ਗਈ, ਪਰ ਅਸੀਂ ਫੇਰ ਵੀ ਸਿਆਣੇ ਨਹੀਂ ਹੁੰਦੇ। ਤੁਸੀਂ ਦੇਖੋ, ਹੁਣ ਤੇ ਬਹੁਤ ਸਾਰਾ ਜਿਹੜਾ WhatsApp ਤੇ ਮੈਸੇਜ ਆ ਗਏ, ਕਦੇ ਮੇਲ ਆ ਗਈ, ਕਦੇ ਕੁਛ ਆ ਗਿਆ, ਬਹੁਤ ਸਾਰੇ ਇਦਾਂ ਦੇ ਜਿਹੜੇ ਗਲਤ ਮੈਸੇਜ ਆਉਂਦੇ ਨੇ, ਜਿਹਨੂੰ ਅਸੀਂ ਕੇਵਲ ਲਿੰਕ ਓਪਨ ਕਰਦੇ ਹਾਂ ਤੇ ਨਾਲ ਦੀ ਨਾਲ ਸਾਡੇ ਖਾਤੇ ਆ ਜਿਹੜੇ ਚਾਰ ਛਿੱਲੜ ਸਾਡੇ ਕੋਲੇ ਹੁੰਦੇ ਆ, ਉਹ ਖਾਲੀ ਹੋ ਜਾਂਦੇ ਨੇ। ਹੁਣ ਇਸ ਕੁੜੀ ਦਾ ਕਤਲ ਹੋ ਗਿਆ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਹਨਾਂ ਦੇ ਜ਼ਿੰਮੇਵਾਰ ਇਹ ਖਿਡਾਰੀ ਜਿਹੜੇ ਐਡਾਂ ਦਿੰਦੇ ਨੇ, ਇਹ ਫਿਲਮੀ ਅਦਾਕਾਰ ਜਿਹੜੇ ਐਡਾਂ ਦਿੰਦੇ ਨੇ, ਜਾਂ ਹੋਰ ਸੋਸ਼ਲ ਮੀਡੀਆ ਤੇ ਜਿਹੜੇ ਮਸ਼ਹੂਰ ਫਾਈਨਾਂਸਰ ਨੇ ਉਹ ਐਡਾਂ ਦਿੰਦੇ ਨੇ, ਕੀ ਉਹ ਜ਼ਿੰਮੇਵਾਰ ਨਹੀਂ? ਉਹਨਾਂ ਨੇ ਤਾਂ ਐਡ ਕਰਨ ਦਾ ਆਪ ਕਰੋੜਾਂ ਰੁਪਈਆ ਪਹਿਲਾਂ ਹੀ ਲੈ ਲਿਆ ਤੇ ਸਾਡੇ ਵਰਗਿਆਂ ਨੂੰ ਜਿਹੜੇ ਬੁੱਧੂ ਬਣਾ ਕੇ ਅਸੀਂ ਆਪਣੇ ਖਾਤਿਆਂ ਦੇ ਵਿੱਚੋਂ ਅੱਜ 5 ਰੁਪਈਏ ਲਾਏ, ਫਿਰ 10 ਲਾਉਣੇ ਆ, ਫਿਰ ਸੈਂਕੜੇ ਹਜ਼ਾਰਾਂ ਲੱਖਾਂ ਰੁਪਈਏ ਇਸ ਤਰੀਕੇ ਨਾਲ ਲਾਉਂਦੇ ਜਾਂਦੇ ਆ, ਜਿਹਦੇ ਨਾਲ ਇਹ ਬਰਬਾਦੀ ਹੁੰਦੀ ਆ। ਤੇ ਇਹ ਅਸੀਂ ਇਹਨਾਂ ਕਲਾਕਾਰਾਂ ਪਿੱਛੇ ਇਹਨਾਂ ਨੂੰ ਫੋਲੋ ਕਰਕੇ ਕਮੈਂਟਾਂ ਦੇ ਵਿੱਚ ਲੜੀ ਜਾਣਾ, ਇਹਨਾਂ ਦੇ ਪਿੱਛੇ ਮੰਦੇ ਸ਼ਬਦ ਆ ਇੱਕ ਦੂਜੇ ਨੂੰ ਬੋਲੀ ਜਾਂਦੇ ਆ, ਪਰ ਇਹ ਕਤਲ ਹੁਣ ਦੇਖੋ, ਇਸ ਤੋਂ ਪਹਿਲਾਂ ਵੀ ਜਿਹੜੇ ਬਹੁਤ ਸਾਰੇ ਨੌਜਵਾਨ ਜਾਂ ਮੁੰਡੇ ਕੁੜੀਆਂ ਖੁਦਕੁਸ਼ੀ ਵੀ ਕਰ ਗਏ, ਕਿਸੇ ਨੇ ਕਿਸੇ ਦਾ ਕਤਲ ਵੀ ਕਰ ਦਿੱਤਾ, ਕਿਉਂਕਿ ਜਿਹੜੀਆਂ ਇਹ ਗੇਮਾਂ ਖੇਡੀਆਂ ਜਾਂਦੀਆਂ ਇਹ ਪਰਿਵਾਰ ਤੋਂ ਚੋਰੀ ਖੇਡਦੇ ਨੇ ਤੇ ਜਦੋਂ ਇਹਨਾਂ ਦੇ ਵਿੱਚ ਘਾਟਾ ਪੈ ਜਾਂਦਾ ਤੇ ਫਿਰ ਉਸ ਤੋਂ ਬਾਅਦ ਜਾਂ ਖੁਦਕੁਸ਼ੀ ਕਰਦੇ ਨੇ ਤੇ ਜਾਂ ਰੋਕਣ ਵਾਲੇ ਨੂੰ ਮਾਰ ਦਿੰਦੇ ਨੇ। ਕਮੈਂਟ ਕਰਕੇ ਦੱਸਿਓ ਤੁਸੀਂ ਕਿ ਇਸ ਕਤਲ ਦਾ ਜ਼ਿੰਮੇਵਾਰ ਕੀ ਇਕੱਲਾ ਉਹਦਾ ਭਰਾ ਜਾਂ ਐਡ ਕਰਨ ਵਾਲੇ ਉਹ ਲੋਕ ਵੀ ਨੇ ਜਿਹੜੇ ਲੱਖਾਂ ਦੀਆਂ ਕਰੋੜਾਂ ਦੀਆਂ ਮਸ਼ਹੂਰੀਆਂ ਦੇ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ? ਤੇ ਜਿਹੜੀ ਗੱਲ ਆਪਾਂ ਵਿੱਚ ਕਰ ਰਹੇ ਸੀ ਕਿ ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਜੇਕਰ ਤੁਸੀਂ ਇਹਨਾਂ ਤੋਂ ਟੈਕਸ ਵਸੂਲ ਕੇ ਇਹਨਾਂ ਦੀਆਂ ਐਡਾਂ ਕਰਵਾਉਂਦੇ ਹੋ, ਇਹ ਇਨਾਮਾਂ ਦਾ ਲਾਲਚ ਦਿੰਦੇ ਹੋ, ਤਾਂ ਫਿਰ ਇਹ ਕੱਢਣੇ ਵੀ ਚਾਹੀਦੇ ਨੇ। ਬਹੁਤ ਸਾਰੇ ਜਿਹੜੇ ਇਹ ਗੁੰਮਰਾਹ ਕੀਤਾ ਜਾਂਦਾ, ਇਹਨਾਂ ਤੋਂ ਜਿੰਨਾ ਬਚਿਆ ਜਾਂਦਾ ਓਨਾ ਜ਼ਰੂਰ ਬਚਿਓ।